ਵਿੱਕੀ ਦੀ ਮੰਮੀ ਵਿੱਕੀ ਨੂੰ ਦੱਸ ਰਹੀ ਸੀ ਕਿ ਅਮਨ ਦੀ ਮੰਮੀ ਦਾ ਫੋਨ ਆਇਆ ਸੀ ਤੇ ਉਹ ਮੇਰੇ ਨਾਲ ਲੜਦੀ ਸੀ ਕਿ ਕੀ ਗੱਲ ਤੁਸੀਂ ਅਮਨ ਨੂੰ ਏਦਾਂ ਬੇਇੱਜ਼ਤ ਕਰਕੇ ਘਰੋਂ ਕੱਢਿਆ ਏ। ਤੇ ਵਿੱਕੀ ਨੇ ਵੀ ਗੁੱਸਾ ਕੀਤਾ, ਉਹ ਕਹਿੰਦਾ ਮੈਂ ਅਮਨ ਨੂੰ ਕਿਹਾ ਸੀ ਕਿ ਉੱਥੇ ਜਾ ਕੇ ਨਾ ਦੱਸੀਂ, ਪਰ ਉਹ ਨਹੀਂ ਟਲੀ। ਵਧੀਆ ਹੋ ਗਿਆ ਇੱਥੋਂ ਚਲੀ ਗਈ, ਕਿਉਂਕਿ ਸਾਰੇ ਫਸਾਦ ਦੀ ਜੜ੍ਹ ਹੀ ਉਹ ਸੀ, ਕਿਉਂਕਿ ਜੋ ਵੀ ਉਹਨੇ ਲੜਾਈ ਕਰਾਉਂਦੀ ਸੀ ਤਾਂ ਉਹੀ ਕਰਾਉਂਦੀ ਸੀ। ਪਰ ਉਸ ਨੂੰ ਇਹ ਨਹੀਂ ਪਤਾ ਕਿ ਪ੍ਰੀਤ ਇੱਕ ਵਾਰ ਘਰ ਵਾਪਸ ਆ ਗਈ ਹੈ ਤੇ ਪ੍ਰੀਤ ਦਰਵਾਜ਼ੇ 'ਚ ਹੀ ਖੜੀ ਹੁੰਦੀ ਹੈ ਤੇ ਉਹਨਾਂ ਦੀਆਂ ਗੱਲਾਂ ਸੁਣ ਲੈਂਦੀ ਹੈ। ਤੇ ਆਖੀ ਜਾਂਦੇ ਸੀਗੇ ਕਿ ਪ੍ਰੀਤ ਦੇ ਪੇਕਿਆਂ ਤੋਂ ਜਿਹੜੀ ਚੀਜ਼ ਆਉਂਦੀ ਸੀ ਤੇ ਹਰੇਕ ਚੀਜ਼ ਤੇ ਉਸਨੇ ਆਪਣਾ ਹੱਕ ਮਾਰ ਲਿਆ ਕਰਨਾ ਸੀ ਕਿ ਮੈਨੂੰ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਦਿਓ। ਆਪਣੇ ਹੱਥ ਤਾਂ ਸੋਨੇ ਦੀ ਮੁਰਗੀ ਲੱਗੀ ਆ, ਵਧੀਆ ਹੋ ਗਿਆ ਉਹ ਇੱਥੋਂ ਚਲੀ ਗਈ, ਨਹੀਂ ਤਾਂ ਆਪਾਂ ਨੂੰ ਉਸਦਾ ਵਿਆਹ ਕਰਨਾ ਪੈਣਾ ਸੀ। ਜਿਹੜੇ ਹੁਣ ਉਸਦੇ ਪੇਕਿਆਂ ਤੋਂ ਇੰਨਾ ਰੰਗਾ ਰੰਗ ਚੀਜ਼ਾਂ ਆਉਂਦੀਆਂ ਵਾ, ਅਲਮਾਰੀ ਆਈ ਆ, ਜਨਮ ਦਿਨ ਮਨਾਏ ਆ, ਸਾਰੀਆਂ ਗੱਲਾਂ ਇੱਕ ਦੂਜੇ ਦੇ ਨਾਲ ਉਹ ਕਰੀ ਜਾਂਦੇ ਸੀ ਤੇ ਪ੍ਰੀਤ ਨੇ ਸਾਰੀਆਂ ਗੱਲਾਂ ਸੁਣ ਲਈਆਂ। ਤੇ ਉਸ ਉਸਦੀ ਮੰਮੀ ਨੇ ਤਾਂ ਜਨਮ ਦਿਨ ਦੀ ਗੱਲ ਵੀ ਦੱਸ ਦਿੱਤੀ ਕਿ ਜਿਵੇਂ ਉਹਨਾਂ ਨੇ ਕੀਤਾ ਸੀ ਵੀ ਪ੍ਰੀਤ ਨੂੰ ਬੇਵਕੂਫ ਬਣਾਇਆ ਹੈ। ਤੇ ਪ੍ਰੀਤ ਨੇ ਸਾਰੀਆਂ ਗੱਲਾਂ ਖੜ੍ਹ ਕੇ ਸਾਈਡ 'ਤੇ ਸੁਣ ਲਈਆਂ, ਪਰ ਪ੍ਰੀਤ ਸੁਣੀ ਗਈ, ਉਸ ਨੇ ਖੜਕਾ ਬਿਲਕੁਲ ਵੀ ਨਹੀਂ ਕੀਤਾ ਗਾ। ਤੇ ਵਿੱਕੀ ਵੀ ਸਾਹ ਚੱਲ ਸੋ ਚੱਲ ਸਾਰੀਆਂ ਗੱਲਾਂ ਕਰੀ ਗਿਆ ਕਿ ਪਹਿਲਾਂ ਟਰੈਕਟਰ ਸੀਗਾ ਆਪਾਂ ਲੈ ਕੇ ਆਂਦਾ, ਫਿਰ ਗੱਡੀ ਵੀ ਆਪਾਂ ਖੜਾ ਹੀ ਲਈ ਆ ਲਿਆ ਕੇ ਵਿਹੜੇ ਦੇ ਵਿੱਚ, ਚਾਹੇ ਉਹਨਾਂ ਨੇ ਵਿਆਹ ਨੂੰ ਨਹੀਂ ਦਿੱਤੀ ਗੱਡੀ ਆਪਾਂ ਨੂੰ। ਤੇ ਫਿਰ ਵਿੱਕੀ ਨੂੰ ਐਂ ਲੱਗਦਾ ਕਿ ਕੋਈ ਖੜਾ ਗੱਲਾਂ ਸੁਣੀ ਜਾ ਰਿਹਾ ਏ, ਪਰ ਉਸ ਨੂੰ ਇਹ ਨਹੀਂ ਪਤਾ ਕਿ ਉਹ ਗੱਲਾਂ ਮੇਰੀਆਂ ਪ੍ਰੀਤ ਸੁਣੀ ਜਾ ਰਹੀ ਆ। ਉਸ ਦੇ ਹੋਸ਼ ਉੱਡ ਜਾਂਦੇ ਆ ਕਿ ਜਦੋਂ ਉਹ ਦੇਖਦੇ ਆ ਕਿ ਕੋਈ ਖੜਾ ਗੱਲਾਂ ਸੁਣ ਰਿਹਾ, ਜਦੋਂ ਉਹ ਸਾਈਡ ਦੀ ਹੋ ਕੇ ਦੇਖਦੇ ਆ ਤਾਂ ਉੱਥੇ ਪ੍ਰੀਤ ਖੜੀ ਹੁੰਦੀ ਆ। ਤੇ ਪ੍ਰੀਤ ਉਹਨੂੰ ਵੇਖ ਕੇ ਇਹਨਾਂ ਦੇ ਫੂਸ ਉੱਡ ਜਾਂਦੇ ਆ ਕਿ ਪ੍ਰੀਤ ਨੇ ਸਾਰੀਆਂ ਗੱਲਾਂ ਸੁਣ ਲਈਆਂ। ਤੇ ਬਾਅਦ ਵਿੱਚ ਪ੍ਰੀਤ ਕਹਿੰਦੀ ਆ ਕਿ ਹਾਂ, ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ। ਤੇ ਵਿੱਕੀ ਉਸ ਨੂੰ ਪੁੱਛਦਾ ਹੈ ਕਿ ਤੂੰ ਵਾਪਸ ਕਾਹਤੋਂ ਆ ਗਈ, ਕਿ ਤੂੰ ਲੜ ਕੇ ਆ ਗਈ? ਉਹ ਕਹਿੰਦੀ ਹਾਂ, ਮੈਨੂੰ ਤੇਰੀ ਕਰਤੂਤ ਦਾ ਹੁਣ ਹੀ ਪਤਾ ਲੱਗਿਆ ਏ, ਮੈਂ ਤਾਂ ਤੇਰੇ ਪਿੱਛੇ ਆਪਣੇ ਪੇਕਿਆਂ ਦੇ ਨਾਲ ਲੜ ਕੇ ਆਈ ਹਾਂ। ਉਹਨਾਂ ਨੇ ਤਾਂ ਮੈਨੂੰ ਤੇਰੇ ਬਾਰੇ, ਤੇਰੀ ਮਾਂ ਬਾਰੇ ਬਹੁਤ ਸਾਰੀਆਂ ਗੱਲਾਂ ਦੱਸੀਆਂ ਸੀ, ਪਰ ਮੈਂ ਯਕੀਨ ਨਹੀਂ ਮੰਨਿਆ। ਮੈਨੂੰ ਹੁਣ ਇੱਥੇ ਆ ਕੇ ਯਕੀਨ ਹੋ ਗਿਆ ਏ ਗੱਲਾਂ ਦਾ ਕਿ ਤੂੰ ਹੁਣ ਕਿਵੇਂ ਮੇਰਾ ਇਸਤੇਮਾਲ ਕੀਤਾ ਏ, ਕਿਵੇਂ ਮੈਨੂੰ ਬੁੱਧੂ ਬਣਾ ਕੇ ਕਿਵੇਂ ਮੇਰੇ ਤੋਂ ਚੀਜ਼ਾਂ ਮੰਗਵਾਈਆਂ ਏ, ਪਰ ਹੁਣ ਮੈਂ ਬੁੱਧੂ ਨਹੀਂ ਬਣਨਾ। ਤੇ ਫਿਰ ਵਿੱਕੀ ਨੂੰ ਵੀ ਗੁੱਸਾ ਆ ਗਿਆ ਤੇ ਉਸਨੇ ਵੀ ਕਹਿ ਦਿੱਤਾ ਕਿ ਕੀ ਗੱਲ, ਤੇਰੇ ਪੇਕਿਆਂ ਨੂੰ ਦਿਸਦਾ ਨਹੀਂ ਸੀ ਵਿਆਹ ਮੌਕੇ ਕੋਈ ਚੀਜ਼ ਦੇ ਦਿੰਦੇ ਤੇ ਗੱਡੀ ਦੇ ਦਿੰਦੇ, ਆਪ ਦੋ ਦੋ ਖੜਾਈ ਬੈਠੇ ਆ। ਤਾਂ ਪ੍ਰੀਤ ਨੂੰ ਵੀ ਪਤਾ ਲੱਗ ਹੀ ਗਿਆ ਕਿ ਉਹ ਲਾਲਚੀ ਹੈ ਤੇ ਕਿੰਨਾ ਲਾਲਚ ਭਰਿਆ ਹੈ। ਤੇ ਵਿੱਕੀ ਵੀ ਹੁਣ ਸ਼ਰੇਆਮ ਹੀ ਪ੍ਰੀਤ ਦੇ ਸਾਹਮਣੇ ਬੋਲਣ ਲੱਗ ਪਿਆ, ਇੱਥੋਂ ਤੱਕ ਕਿ ਪ੍ਰੀਤ ਨੂੰ ਭੱਜ ਭੱਜ ਵੀ ਪੈਣ ਲੱਗ ਪਿਆ। ਤੇ ਪ੍ਰੀਤ ਵੀ ਚੁੱਪ ਕਰਕੇ ਸੁਣੀ ਗਈ ਤੇ ਪ੍ਰੀਤ ਚੁੱਪ ਕਰਕੇ ਆਪਦੇ ਕਮਰੇ 'ਚ ਚਲੀ ਗਈ ਤੇ ਉਹਨੇ ਅੰਦਰ ਜਾ ਕੇ ਆਪਣੇ ਰੂਮ ਨੂੰ ਲੋਕ ਲਗਾ ਲਿਆ।